ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਇਸ ਵੇਲੇ ਦੀਆਂ ਨਜ਼ਰ ਮਾਰਦੇ ਮੁੱਖ ਸੁਰਖੀਆਂ ਤੇ। ਪੰਜਾਬ ਦੇ ਸੀਐਮ ਮਾਨ ਤੇ ਪੰਜਾਬ ਵਿਧਾਨ ਸਭਾ ਦੇ ਸਿੱਖ ਮੈਂਬਰਾਂ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਿਕਾਇਤ ਹੋਈ ਦਰਜ। ਬਠਿੰਡਾ 'ਚ ਨਰਸਿੰਗ ਦਾ ਪੇਪਰ ਲੀਕ ਹੋਣ ਦਾ ਇਲਜ਼ਾਮ, ਵਿਦਿਆਰਥੀਆਂ ਨੇ ਕੀਤਾ ਹੰਗਾਮਾ, ਬੀਐਫਯੂਐਚਐਸ ਨੇ ਦਿੱਤਾ ਸਪਸ਼ਟੀਕਰਨ। ਚੱਲਦੇ ਸ਼ੋਅ ਦੌਰਾਨ ਗਾਇਕ ਕਰਨ ਔਜਲਾ ਦੇ ਮੂੰਹ ਤੇ ਮਾਰੀ ਗਈ ਜੁੱਤੀ, ਗੁੱਸੇ ਦੇ ਵਿੱਚ ਆਏ ਗਾਇਕ ਨੇ ਕੱਢੀਆਂ ਗਾਲਾਂ। ਫਿਰੋਜ਼ਪੁਰ ਦੇ ਵਿੱਚ ਤਿੰਨ ਭੈਣ ਭਰਾਵਾਂ ਦਾ ਕਤਲ ਕਰਕੇ ਭੱਜੇ ਸੱਤ ਮੁਲਜ਼ਮ ਹੋਏ ਗ੍ਰਿਫਤਾਰ। ਮਣੀਪੁਰ ਦੇ ਵਿੱਚ ਮੁੜ ਹੋਈ ਹਿੰਸਾ, ਰਾਕਟ ਹਮਲੇ ਤੋਂ ਬਾਅਦ ਹੋਈ ਗੋਲੀਬਾਰੀ। ਹਰਿਆਣਾ ਦੀ ਸੀਟ ਤੋਂ ਚੋਣ ਲੜਨ ਜਾ ਰਹੀ ਵਿਨੇਸ਼ ਫੋਗਾਟ, ਕੁਸ਼ਤੀ ਚੈਂਪੀਅਨ ਵਿਨੇਸ਼ ਫੋਗਾਟ ਨੇ ਰਾਜਨੀਤੀ ਦੇ ਵਿੱਚ ਕਰ ਲਈ ਹੈ ਐਂਟਰੀ, ਕਾਂਗਰਸ ਦੇ ਵਿੱਚ ਹੋਈ ਸ਼ਾਮਲ, ਪਾਰਟੀ ਨੇ ਹਰਿਆਣਾ ਦੀ ਸੀਟ ਤੋਂ ਦਿੱਤੀ ਟਿਕਟ। ਹੁੱਡਾ ਦੀ ਸਾਰੀ ਸਾਜ਼ਿਸ਼ ਕਾਂਗਰਸ ਦਫ਼ਤਰ ਦੇ ਵਿੱਚ ਲਿਖੀ ਗਈ ਸੀ ਅੰਦੋਲਨ ਦੀ ਸਕ੍ਰਿਪਟ, ਬ੍ਰਿਜ ਭੂਸ਼ਣ ਸਿੰਘ ਦਾ ਵਿਨੇਸ਼ ਫੋਗਾਟ ਤੇ ਹਮਲਾ। ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਨੌਜਵਾਨ ਦਾ ਕੀਤਾ ਗਿਆ ਕਤਲ, ਰੰਜਿਸ਼ ਦੇ ਚਲਦਿਆਂ ਕੀਤਾ ਹਮਲਾ। ਪਟਿਆਲਾ ਦੇ ਅਬਲੋਵਾਲ ਇਲਾਕੇ ਦੇ ਵਿੱਚ ਨੌਜਵਾਨਾਂ ਨੇ ਰੰਜਿਸ਼ਨ ਚੱਲਦੇ ਨੌਜਵਾਨ ਦਾ ਚਾਕੂ ਮਾਰ ਕੇ ਕੀਤਾ ਕਤਲ। ਅਨਿਰੁੱਧਾਚਾਰਿਆ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ, ਸ਼ਿਵਜੀ ਤੋਂ ਪਹਿਲਾਂ ਸੀਤਾ ਜੀ ਅਤੇ ਦ੍ਰੌਪਦੀ ਤੇ ਕੀਤੀਆਂ ਸੀ ਇਤਰਾਜ਼ਯੋਗ ਟਿੱਪਣੀਆਂ। ਉੱਚੀ ਛਾਲ ਦੇ ਵਿੱਚ ਭਾਰਤ ਨੂੰ ਮਿਲਿਆ ਇੱਕ ਫਿਰ ਗੋਲਡ ਮੈਡਲ, ਗੋਲਾ ਸੁੱਟਣ ਦੇ ਮੁਕਾਬਲੇ 'ਚ ਖੁੰਡੀਆਂ ਕਾਂਸੇ ਦਾ ਤਗਮਾ, ਹੁਣ ਤੱਕ ਸਤਾਈ ਮੈਡਲ ਜਿੱਤੇ। ਭੰਗ ਦੀ ਖੇਤੀ ਨੂੰ ਵੈਧ ਬਣਾਉਣ ਦੇ ਲਈ ਵਿਧਾਨ ਸਭਾ ਦੇ ਵਿੱਚ ਮਤਾ ਹੋਇਆ ਪਾਸ। ਟੀ ਉਨਾਹਠ ਚੁਰਾਨਵੇਂ ਦੀ ਭਰਤੀ ਹੁਣ ਚੜ੍ਹੇਗੀ ਸਿਰੇ, ਬੈਕਲੌਗ ਯੂਨੀਅਨ ਨੇ ਮੰਤਰੀ ਦੇ ਨਾਲ ਕੀਤੀ ਮੁਲਾਕਾਤ, ਦਿੱਤਾ ਭਰੋਸਾ। ਸੀਐਮ ਮਾਨ ਨੇ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਸੌਂਪੇ ਨਿਯੁਕਤੀ ਪੱਤਰ, ਕਿਹਾ ਵਿਦੇਸ਼ ਜਾਣਾ ਹੋਵੇ ਤਾਂ ਘੁੰਮਣ ਜਾਓ, ਹੁਣ ਇੱਥੇ ਵੀ ਮਿਲ ਰਿਹਾ ਰੁਜ਼ਗਾਰ। ਹਿਰਾਸਤੀ ਮੌਤ ਦੇ ਮਾਮਲੇ ਦੇ ਵਿੱਚ ਕਤਲ ਦਾ ਦੋਸ਼ੀ ਪਾਇਆ ਗਿਆ ਡੀਐਸਪੀ, ਦੋ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਹੋਈ। ਪੰਦਰਾਂ ਪਤਨੀਆਂ ਵਾਲੇ ਰਾਜੇ ਨੂੰ ਫਿਰ ਹੋਇਆ ਪਿਆਰ, ਸਤਾਰਾਂ ਸਾਲ ਦੀ ਕੁੜੀ ਨੂੰ ਪਤਨੀ ਬਣਾ ਖੁਦ ਤੋੜੇ ਸੀ ਆਪਣੇ ਨਿਯਮ। ਰੇਹੜੀਆਂ ਵਾਲੇ ਨਗਰ ਨਿਗਮ ਨੂੰ ਨਹੀਂ ਦੇ ਰਹੇ ਫੀਸ, ਸਬਕ ਸਿਖਾਉਣ ਦੇ ਲਈ ਬਣਾਏ ਜਾ ਰਹੇ ਨੇ ਸਖਤ ਕਾਨੂੰਨ। ਅੰਮ੍ਰਿਤਸਰ ਦੇ ਵਿੱਚ ਭਿੜੇ ਆਪ ਤੇ ਕਾਂਗਰਸ ਦੇ ਸਮਰਥਕ, ਜੰਮ ਕੇ ਚਲੇ ਇੱਟਾਂ ਰੋੜੇ, ਅੱਧੀ ਦਰਜਨ ਤੋਂ ਵੱਧ ਹੋਏ ਜ਼ਖਮੀ, ਦੋਵਾਂ ਧਿਰਾਂ ਖਿਲਾਫ ਕੇਸ ਹੋਇਆ ਦਰਜ। ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਚੁੱਪ ਚਪੀਤੇ ਬਦਲਿਆ ਰੂਲ, ਹੁਣ ਆਪਣੀ ਭਗਾਉਣਗੇ ਸੀਐਮ ਭਗਵੰਤ ਮਾਨ। ਕੈਪਟਨ ਦੇ ਵੱਲੋਂ ਲਏ ਫੈਸਲੇ ਨੇ ਮਾਨ ਸਰਕਾਰ ਨੂੰ ਪਾਈਆਂ ਭਾਜੜਾਂ, ਮਾਮਲਾ ਪਹੁੰਚਿਆ ਹਾਈ ਕੋਰਟ। ਇੱਕ ਯੂਨੀਅਨ ਕਰਮਚਾਰੀ ਨੇ ਸਵੀਗੀ ਨੂੰ ਲਗਾਇਆ ਤੇਤੀ ਕਰੋੜ ਦਾ ਝਟਕਾ, ਕੰਪਨੀ ਦੇ ਪ੍ਰਸ਼ਾਸਨ ਤੇ ਖੜੇ ਹੋਏ ਸਵਾਲ। ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z News.